ਤੇ ਹਾਂਜੀ ਦੋਸਤੋ, ਅੱਜ ਖੜੇ ਆ ਆਪਾਂ ਅ, ਸਰਹੰਦ ਵਾਲੇ ਰੋਡ ਤੇ, ਦਿੱਲੀ ਲੁਧਿਆਣੇ ਤੋਂ ਜਿਹੜਾ ਦਿੱਲੀ ਵਾਲਾ ਰੋਡ ਆ, ਤੇ ਇੱਥੇ ਖੜੇ ਆ ਅੱਜ ਆਪਾਂ ਜੀ ਫੋਰਚੂਨਰ ਰੈਸਟੋਰੈਂਟ ਤੇ ਸਰਦਾਰਾਂ ਦਾ ਫੋਰਚੂਨਰ ਵਾਲਾ ਢਾਬਾ। ਤੇ ਇੱਥੇ ਦੇਖੋ ਤੁਸੀਂ, ਪਹਿਲਾਂ ਤੁਹਾਨੂੰ ਮੈਨੂ ਦਿਖਾ ਦੇਵਾਂ ਵੀ ਮੈਨੂ ਦੇ ਵਿੱਚ ਕੀ ਕੀ ਹੈਗਾ ਆ। ਕਿਆ ਬਾਤ ਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਰਾਜਮਾ ਚਾਵਲ, ਕੜੀ ਚਾਵਲ, ਲੱਸੀ, ਗੁਲਾਬ ਜਾਮਣ, ਸਪੈਸ਼ਲ ਚਾਹ। ਕਿਆ ਬਾਤ ਹੈ ਜੀ। ਤੇ ਗੱਡੀ ਦਿਖਾਵਾਂ ਪਹਿਲਾਂ ਤੁਹਾਨੂੰ, ਕਿਤੇ ਇਹ ਨਾ ਕਹਿ ਦਿਓ ਵੀ ਪਿੱਛੋਂ ਹੀ ਦਿਖਾਈ ਆ, ਫੋਰਚੂਨਰ ਗੱਡੀ ਆ ਬਾਈ। ਲਓ ਜੀ, ਆਹ ਚੈੱਕ ਕਰ ਲਓ, ਇਹ ਆ ਜੀ ਫੋਰਚੂਨਰ ਗੱਡੀ। ਤੇ ਆਓ ਹੁਣ ਆਪਾਂ ਚੱਲਦੇ ਆ ਬਾਈ ਹੁਣਾਂ ਕੋਲ, ਜਿਹੜੇ ਇਹਨੂੰ ਔਨ ਕਰਦੇ ਨੇ, ਤੇ ਪੁੱਛਦੇ ਨੇ ਬਾਈ ਹੁਣਾਂ ਨੂੰ ਵੀ ਆਹ ਫੋਰਚੂਨਰ ਗੱਡੀ ਦੇ ਵਿੱਚ ਜਿਹੜਾ ਕੰਮ ਕੀਤਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ?
ਸਤਿ ਸ਼੍ਰੀ ਅਕਾਲ ਸਰ। ਚੜ੍ਹਦੀ ਕਲਾ ਭਾਜੀ।
ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਤੁਸੀਂ ਇਹ ਸ਼ੁਰੂ ਕੀਤਾ, ਖਾਣੇ ਦਾ ਕੀਤਾ, ਇਹ ਫੋਰਚੂਨਰ ਗੱਡੀ 'ਚ ਕਿਉਂ ਕੀਤਾ ਭਾਜੀ?
ਜੀ ਸਰ। ਸਰ ਕਿਉਂਕਿ ਤਕਰੀਬਨ ਸਾਰਿਆਂ ਦੀ ਪਸੰਦ ਆ ਜੀ ਤੇ ਫੋਰਚੂਨਰ ਸਾਰਿਆਂ ਦੀ ਪਸੰਦ ਆ, ਤੇ ਚਲੋ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਦਾਤ ਦਿੱਤੀ ਹੈ ਜੀ।
ਫੋਰਚੂਨਰ, ਕਿਆ ਬਾਤ ਹੈ। ਹਾਂਜੀ,
ਤੇ ਅਸੀਂ ਕਿਹਾ ਚਲੋ ਜੇ ਮੰਨ ਲਓ ਕੰਮ ਹੀ ਕਰਨਾ ਤਾਂ ਕਿਸੇ ਵੱਖਰੇ ਢੰਗ ਨਾਲ ਕਰੀਏ ਜੀ।
ਵਾਹ ਜੀ, ਕਿਆ ਬਾਤ ਹੈ ਭਾਜੀ।
ਜੀ ਸਰ, ਬਿਲਕੁਲ ਜੀ ਸਰ।
ਭਾਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਸਰ ਮੈਨੂੰ ਤਿੰਨ ਸਾਲ ਹੋ ਗਏ ਤਕਰੀਬਨ ਜੀ।
ਤਿੰਨ ਸਾਲ ਹੋ ਗਏ।
ਹਾਂਜੀ, ਤਿੰਨ ਸਾਲ ਹੋ ਗਏ ਜੀ ਸਰ।
ਕਿਆ ਬਾਤ ਹੈ ਭਾਜੀ। ਤੇ ਭਾਜੀ ਪਹਿਲਾਂ ਕੀ ਕਰਦੇ ਸੀਗੇ ਇਸ ਤੋਂ ਪਹਿਲਾਂ?
ਪਹਿਲਾਂ ਸਰ ਮੈਂ ਪਾਠ ਕੀਰਤਨ ਕਰਦਾ ਸੀਗਾ ਜੀ, ਸਿੱਖ ਧਰਮ ਦੇ ਵਿੱਚ ਸੀਗਾ ਜੀ ਸਰ।
ਕੀਰਤਨ ਕਰਦੇ ਸੀ। ਓਕੇ, ਤੇ ਹੁਣ ਵੀ ਕੀਰਤਨ ਕਰਦੇ ਹੋ ਨਾਲ ਨਾਲ ਜਾਂ ਕਿਵੇਂ?
ਹਾਂਜੀ, ਹੁਣ ਵੀ ਥੋੜ੍ਹਾ ਬਹੁਤ ਕਰੀਦਾ ਬਸ, ਯਾਨੀ ਜ਼ਿਆਦਾ ਨਹੀਂ, ਹੁਣ ਤਾਂ ਚਲੋ ਇੱਧਰ ਹੀ ਸੇਵਾ ਕਰੀਦੀ ਹੈ ਜੀ।
ਅੱਛਾ ਅੱਛਾ, ਤੁਸੀਂ ਦੋ ਬ੍ਰਦਰ ਹੋ ਨਾ ਕੰਮ ਕਰਦੇ, ਤੇ ਦੂਜੇ ਬ੍ਰਦਰ ਅੱਜ ਮੈਨੂੰ ਲੱਗਦਾ ਕਿਤੇ ਗਏ ਹੋਏ ਨੇ, ਅੱਜ ਗੱਲ ਹੋਈ ਸੀ ਉਹਨਾਂ ਨਾਲ, ਹਨਾ?
ਜੀ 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 ਸਰ, ਦੋ ਬ੍ਰਦਰ ਆ। ਅੱਜ ਆਏ ਨਹੀਂ? ਹਾਂਜੀ ਹਾਂਜੀ, ਅੱਜ ਆਏ ਨਹੀਂ ਬ੍ਰਦਰ ਜੀ।
ਓਕੇ, ਤੇ ਬਾਈ ਕੀ ਕੀ ਖਾਣਾ ਕਿਹੜਾ ਕਿਹੜਾ ਤੁਹਾਡਾ ਹੁੰਦਾ?
ਸਰ ਸਾਡੇ ਕੋਲ ਕੜ੍ਹੀ ਚੌਲ ਹੁੰਦਾ ਜੀ, ਰਾਜਮਾਂਹ ਚੌਲ ਹੁੰਦਾ ਜੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਤੇ ਨਾਲ ਲੱਸੀ, ਚਾਹ ਵਗੈਰਾ ਜੀ, ਗਰਮ ਗੁਲਾਬ ਜਾਮਣ ਵੀ ਹੁੰਦੀ ਹੈ ਜੀ।
ਅੱਛਾ ਜੀ ਜੀ,
ਅੱਜ ਥੋੜ੍ਹਾ ਜਿਹਾ ਲੱਗ ਗਿਆ ਸਟਾਕ ਜੀ।
ਅੱਛਾ, ਕਿਆ ਬਾਤ ਹੈ ਬਾਈ।
ਜੀ ਜੀ।
ਜਦੋਂ ਇੱਕ ਚੀਜ਼ ਹੁੰਦੀ ਆ ਵੀ ਪਿੰਡਾਂ ਦੇ ਵਿੱਚ ਨਾ, ਤੁਸੀਂ ਪਿੰਡ ਤੋਂ ਕਿ ਸ਼ਹਿਰ ਤੋਂ ਹੋ?
ਹਾਂ, ਪੇਂਡੂ ਅਸਰ ਨਾਲੇ ਪਿੰਡ ਹੈ ਜੀ ਕਰਨਾ ਜੀ।
ਪਿੰਡ ਤੋਂ ਆ। ਪਿੰਡ ਦੇ ਵਿੱਚ ਹੁੰਦਾ ਨਾ ਵੀ ਹਾਂ ਯਾਰ ਵੀ ਇੱਕ ਸਰਦਾਰ ਬੰਦਾ, ਫੋਰਚੂਨਰ ਗੱਡੀ ਤਾਂ ਲੋਕਾਂ ਨੇ ਗੇੜੀਆਂ ਮਾਰ ਲਈ ਰੱਖੀ ਹੋਈ ਆ, ਤੇ ਤੁਸੀਂ ਉਹਦੇ ਵਿੱਚ ਇੱਕ ਸਰਦਾਰ ਬੰਦੇ ਹੋ ਗਏ, ਤੁਸੀਂ ਕਿਹਾ ਵੀ ਯਾਰ ਇੱਕ ਇਹ 'ਚ ਕੰਮ ਸ਼ੁਰੂ ਕਰਨਾ, ਲੋਕਾਂ ਦਾ ਕੀ ਪ੍ਰਤੀਕਿਰਿਆ ਸੀ?
ਜੀ ਜੀ।
ਆਂਢੀ ਗੁਆਂਢੀ ਕਿਵੇਂ ਬੋਲਦੇ ਸੀਗੇ, ਕਿਵੇਂ ਆ ਕੇ ਬੇਬੇ ਬਾਪੂ ਨੂੰ ਕਹਿੰਦੇ ਸੀ ਯਾਰ ਕਿਹੜੇ ਮ- ਮੁੰਡੇ ਨੂੰ ਕਿਹੜੀ ਕੰਮੀਂ ਲਾ ਲਿਆ?
ਸਰ ਹਰ ਇੱਕ ਦੀ ਆਪੋ ਆਪਣੀ ਸੋਚ ਆ ਜੀ, ਆਪਣੀ ਥਿੰਕ ਨਾਲ ਹਰੇਕ ਨੇ ਗੱਲ ਕਰਨੀ ਆ ਜੀ।
ਹੂੰ,
ਕਈਆਂ ਨੇ ਚੰਗਾ ਵੀ ਕਹਿਣਾ ਵੀ ਚਲੋ ਵਧੀਆ ਗੱਲ ਆ, ਕਿਰਤ ਕਰਦੇ ਆ, ਤੇ ਕਈਆਂ ਨੇ ਮਾੜਾ ਵੀ ਕਹਿਣਾ ਵੀ ਯਾਰ ਇਹ ਕੀ ਤੁਸੀਂ ਨਵਾਂ ਹੀ ਕੰਮ ਕਰ ਲਿਆ। ਸਾਨੂੰ ਖੁਦ ਕਹਿੰਦੇ, ਕਦੇ ਬੰਦੇ ਕਹਿੰਦੇ ਆ ਕੇ ਵੀ ਯਾਰ ਤੁਸੀਂ ਤਾਂ ਫੋਰਚੂਨਰ ਦੀ ਰੈਪੂਟੇਸ਼ਨ ਖਰਾਬ ਕਰਤੀ ਆ,
ਅੱਛਾ ਅੱਛਾ, ਫੋਰਚੂਨਰ ਦੀ ਰੈਪੂਟੇਸ਼ਨ ਖਰਾਬ ਕਰਤੀ।
ਵੀ ਮਤਲਬ ਮਤਲਬ ਇੰਨੀ ਜ਼ਿਆਦਾ ਵਧੀਆ ਮੰਨਣ ਵਾਲੀ ਗੱਡੀ ਤੁਸੀਂ ਕੜ੍ਹੀ ਚੌਲ ਤੇ ਲਾਤੀ ਆ। ਮੈਂ ਮੈਂ ਕਹਿੰਦਾ ਹੁੰਦਾ ਵੀ ਯਾਰ ਮਿਹਨਤ ਕਰਨੀ ਆ ਆਪਾਂ ਨੇ, ਨਾ ਜੀ, ਮਿਹਨਤ ਕਰਨੀ ਆ, ਮਿਹਨਤ ਕਰਨ ਦੇ ਵਿੱਚ ਕੋਈ ਉਹ ਨਹੀਂ ਆ ਵੀ ਅਗਰ ਅਸੀਂ ਸਾਡੇ ਕੋਲ ਅੱਜ ਇਹ ਮਹਾਰਾਜ ਨੇ ਕਿਰਪਾ ਕੀਤੀ ਆ, ਗੱਡੀ ਹੈਗੀ ਆ, ਤਾਂ ਅਸੀਂ ਚ ਚਾਵਲ ਵੇਚ ਰਹੇ ਹਾਂ, ਆਪਣੀ ਕਿਰਤ ਕਰ ਰਹੇ ਹਾਂ।
ਬਿਲਕੁਲ, ਗੱਡੀ ਹੈਗੀ।
ਇਹ ਲੋਕਾਂ ਦਾ ਹੀ ਸੁਨੇਹਾ ਹੈ ਸਰ, ਇੱਕ ਲੋਕਾਂ ਦਾ ਹੀ ਸੁਨੇਹਾ, ਮਤਲਬ ਵੀ ਅਗਰ ਮਾਲਕ ਕਿਰਪਾ ਕਰਦੇ ਇੱਥੇ ਤੱਕ ਵੀ ਅਸੀਂ ਪਹੁੰਚ ਜਾਈਏ ਤਾਂ ਵੀ ਆਪਣੀ ਕਿਰਤ ਨਾ ਛੱਡੀਏ ਜੀ।
ਹੂੰ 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 ਬਿਲਕੁਲ ਬਿਲਕੁਲ
ਇਹ ਸਰ ਸਾਡਾ ਇੱਕ ਛੋਟਾ ਜਿਹਾ ਮੈਸੇਜ ਲੋਕਾਂ ਵਾਸਤੇ ਹੈ ਜੀ।
ਬਿਲਕੁਲ।
ਜੀ ਸਰ।
ਤੇ ਭਾਜੀ ਇੱਕ ਚੀਜ਼ ਹੋਰ ਮੈਨੂੰ ਦੱਸਿਓ ਵੀ ਜਿੱਦਣ ਤੁਸੀਂ ਇਹ ਕੰਮ ਸਟਾਰਟ ਕੀਤਾ ਸੀਗਾ, ਉਦਣ ਸਭ ਤੋਂ ਵੱਡੀ ਪਹਿਲਾਂ ਕਿਹਦੀ ਸੀਗੀ ਕੋਸ਼ਿਸ਼, ਕਿਹਦੀ ਸੀ ਇਹ ਵੀ ਆਹ ਹੀ ਕੰਮ ਕਰਨਾ ਹੈ, ਤੇ ਉਦੋਂ ਸਭ ਤੋਂ ਪਹਿਲਾਂ ਖੁਸ਼ੀ ਕਿਹਨੂੰ ਹੋਈ ਸੀ, ਬੇਬੇ ਨੂੰ ਕਿ ਬਾਪੂ ਨੂੰ?
ਸਰ ਫਾਦਰ ਮੇਰੇ ਹੈ ਨਹੀਂ ਐਕਚੁਅਲੀ, ਅਤੇ ਮਦਰ ਨਾਲ ਮੈਂ ਡਿਸਕਸ ਕੀਤਾ, ਬ੍ਰਦਰ ਨਾਲ ਡਿਸਕਸ ਕੀਤਾ ਵੀ ਕਿਉਂ ਨਾ ਅਸੀਂ ਇੱਕ ਨਵਾਂ ਜਿਹਾ ਕੰਮ ਸ਼ੁਰੂ ਕਰੀਏ।
ਓਹੋ, ਅੱਛਾ,
ਪਹਿਲਾਂ ਮਤਲਬ ਥੋੜ੍ਹਾ ਜਿਹਾ ਇਹ ਸੀ ਵੀ ਮਤਲਬ ਐਡੀ ਵੱਡੀ ਗੱਡੀ ਆ, ਲੋਕ ਕੀ ਕਹਿਣਗੇ, ਥੋੜ੍ਹਾ ਜਿਹਾ ਮਨ ਦੇ ਵਿੱਚ ਵੀ ਸੀਗਾ।
ਲੋਕ ਕੀ ਕਹਿਣਗੇ? ਹੂੰ,
ਅਤੇ ਮਤਲਬ ਚਲੋ ਫਿਰ ਵੀ ਇੱਕ ਆਪਣੇ ਆਪ ਨੂੰ ਜੋੜਨ ਵਾਸਤੇ, ਕੁਛ ਨਵਾਂ ਕਰਨ ਵਾਸਤੇ ਤਾਂ ਅਸੀਂ ਚੱਲੇ ਜੀ। ਮਹਾਰਾਜ ਦੀ ਕਿਰਪਾ ਨਾਲ ਜਿੱਥੇ ਤੱਕ ਪਹੁੰਚ ਗਏ, ਤਿੰਨ ਸਾਲ ਹੋ ਗਏ ਆ ਜੀ।
ਕੀ ਬਾਤ ਹੈ ਭਾਜੀ, ਕੀ ਬਾਤ।
ਸਰ
ਅੱਛਾ ਬਾਈ, ਖਾਣਾ ਕੌਣ ਬਣਾਉਂਦਾ ਆ?
ਖਾਣਾ ਜੀ ਮਦਰ ਅਤੇ ਮੇਰੇ ਵਾਈਫ ਬਣਾਉਂਦੇ ਆ ਜੀ ਨਾਲ।
ਅੱਛਾ, ਮਦਰ ਤੇ ਤੁਹਾਡੇ ਵਾਈਫ ਬਣਾਉਂਦੇ ਨੇ,
ਜੀ ਜੀ ਨਾਲ ਬਾਕੀ ਅਸੀਂ ਵੀ ਸਾਰਾ ਕਰਦੇ ਆ ਨਾਲ, ਬਣਾ ਲਈਦਾ, ਆਪ ਬਣਾ ਲਈਦਾ ਸਾਰਾ।
ਨਾਲ ਤੁਸੀਂ ਹੈਲਪ ਕਰਦੇ ਹੋ। ਤੇ ਬਾਈ ਟਾਈਮਿੰਗ ਕੀ ਕੀ ਹੈ?
ਟਾਈਮਿੰਗ ਸਰ ਆਪਣੀ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਟਾਈਮ ਆ ਜੀ। ਬਾਕੀ ਘੰਟਾ ਕਈ ਵਾਰ ਪਹਿਲਾਂ ਵੀ ਆ ਜਾਈਦਾ ਜਾਂ ਘੰਟਾ ਲੇਟ ਵੀ ਹੋ ਜਾਈਦਾ ਜੀ।
ਲੇਟ ਵੀ ਹੋ ਜਾਂਦੇ ਆ ਤੇ ਜਲਦੀ ਖਤਮ ਵੀ ਹੋ ਜਾਂਦਾ ਕਈ ਵੇਲੇ,
ਯਾਨੀ ਮਤਲਬ ਸਾਰਾ ਜਿਹੜਾ ਬਣਿਆ ਹੁੰਦਾ ਮਾਲ ਸਾਰਾ ਖਤਮ ਕਰਕੇ ਜਾਈਦਾ ਜੀ।
ਖਤਮ ਕਰਕੇ ਜਾਂਦੇ ਹੋ।
ਜੀ ਜੀ ਸਰ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਗੱਲ ਆ ਭਾਜੀ ਵੀ ਇੱਕ ਪੰਜਾਬੀ ਬੰਦੇ ਪਹਿਲੀ ਗੱਲ ਤਾਂ ਇਸ ਫੀਲਡ 'ਚ ਹਜੇ ਹੈ ਨਹੀਂ ਸੀ, ਪਰ ਤੁਸੀਂ ਇੱਕ ਨਵੇਕਲੀ ਪਹਿਲ ਕੀਤੀ ਆ ਵੀ ਫੌਰਚੂਨਰ ਗੱਡੀ, ਵਾਕਈ ਤੁਸੀਂ ਫੌਰਚੂਨਰ ਗੱਡੀ ਨੂੰ ਤੁਸੀਂ ਇੱਥੇ ਆਪਣੇ ਕੰਮ ਲਈ ਯੂਜ਼ ਕੀਤਾ ਹੈ, ਕਿਉਂਕਿ ਗੱਡੀਆਂ ਹਮੇਸ਼ਾ ਟੌਰ ਲਈ ਨਹੀਂ ਹੁੰਦੀਆਂ, ਆਪਣੇ ਕੰਮ ਲਈ ਹੁੰਦੀਆਂ ਨੇ, ਆਪਣੇ ਕੰਮ ਯੂਜ਼ ਕਰਨ ਵਾਸਤੇ ਹੁੰਦੀਆਂ ਨੇ।
ਜੀ ਸਰ। ਜੀ ਜੀ ਸਰ। ਜੀ ਸਰ।
ਤੇ ਬਾਈ ਅੱਜ ਕੀ ਕੀ ਹੈ ਸਾਨੂੰ ਤੁਸੀਂ ਖਿਲਾਓਗੇ ਤੁਸੀਂ ਭਾਜੀ?
ਜੀ ਸਰ। ਥੋੜ੍ਹਾ ਪਕੌੜਾ, ਕੜੀ ਪਕੌੜਾ ਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ, ਵਾਹ ਜੀ। ਹੋਰ ਭਾਜੀ ਅੱਗੇ ਚੱਲੋ।
ਔਰ ਰਾਜਮਾਂਹ ਵੈਸੇ ਥੋੜ੍ਹੇ ਰਹਿ ਗਏ ਆ, ਚਲੋ ਜਿੰਨੇ ਰਹਿ ਗਏ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਅੱਛਾ, ਠੀਕ ਹੈ ਜੀ,
ਜੀ ਸਰ। ਅਤੇ ਨਾਲ ਸਰ ਸਰ੍ਹੋਂ ਦਾ ਸਾਗ ਹੈ ਜੀ।
ਕੀ ਬਾਤ ਹੈ ਭਾਜੀ। ਇਹ ਭਾਈ ਹਜੇ ਮੈਨੂੰ ਲੱਗਦਾ ਕਿੰਨੇ ਕੁ ਮਹੀਨੇ ਤੱਕ ਸਰਸੋਂ ਸਾਗ ਮਿਲਦਾ ਰਹਿਣਾ ਹਜੇ?
ਨਹੀਂ ਸਰ, ਹੁਣ ਆਪਣਾ ਸੁਕਾ ਕੇ ਰੱਖਿਆ ਹੁੰਦਾ ਜੀ, ਨਾਲ ਵਿੱਚ ਪਾਲਕ ਵਗੈਰਾ, ਆਪਣੇ ਮੇਥਾ ਵਗੈਰਾ ਐਡ ਕਰਕੇ ਨਾਲ ਵਿੱਚ ਬਣਾ ਲਈਦਾ ਹੁਣ।
ਅੱਛਾ, ਇਹ ਸੁਕਾ ਕੇ ਰੱਖਿਆ ਹੋਇਆ ਵੀ ਮਤਲਬ ਤੁਹਾਡੇ ਕੋਲ ਬਾਰਾਂ ਮਹੀਨੇ ਤੀਹ ਦਿਨ ਸਾਗ ਮਿਲੂ।
ਹਾਂਜੀ, ਸੁਕਾ ਕੇ ਰੱਖ ਲਈਦਾ। ਟੇਸਟ ਦੇ ਅਕੋਰਡਿੰਗ ਮਤਲਬ ਅਸੀਂ ਥੋੜ੍ਹਾ ਜਿਹਾ ਪਾ ਦਈਦਾ ਨਾਲ ਵੀ ਟੇਸਟ ਆਵੇ ਵਿੱਚ, ਸਰ੍ਹੋਂ ਦਾ ਟੇਸਟ ਆਵੇ ਜੀ ਨਾਲ ਜੀ।
ਅੱਛਾ, ਤੇ ਫਿਰ ਮਤਲਬ ਤੁਹਾਡੇ ਕੋਲ ਬਾਰਾਂ ਮਹੀਨੇ ਤੀਹ ਦਿਨ ਸਾਗ ਮਿਲੂਗਾ।
ਹਾਂਜੀ ਮਿਲਦਾ ਸਰ ਜੀ। ਵਿੱਚ ਦੋ ਕੁ ਮਹੀਨੇ ਵਿੱਚ ਘੱਟ ਕਰ ਦਿੰਦਾ ਕਿਉਂਕਿ ਥੋੜ੍ਹੀ ਡਿਮਾਂਡ ਘੱਟ ਜਾਂਦੀ ਹੈ, ਕਸਟਮਰ ਦੀ ਡਿਮਾਂਡ ਘੱਟ ਜਾਂਦੀ ਹੈ ਕਿਉਂਕਿ ਗਰਮੀ ਜ਼ਿਆਦਾ ਹੋ ਜਾਂਦੀ ਹੈ।
ਅੱਛਾ, ਹੂੰ।
ਵਿੱਚ ਮਹੀਨਾ ਦੋ ਮਹੀਨੇ ਗੈਪ ਪਾ ਲਈਦਾ, ਨਹੀਂ ਤਾਂ ਮਤਲਬ ਹਰ ਟਾਈਮ ਮਿਲਦਾ।
ਤੇ ਬਾਈ ਜੀ ਹੁਣ ਮੈਨੂੰ ਰੇਟ ਦੱਸ ਦਿਓ ਪਹਿਲਾਂ ਕੀ ਕੀ ਹੈ।
ਸਰ ਆਪਣਾ ਥਾਲੀ ਦਾ ਇੱਕ ਸੌ ਵੀਹ ਰੁਪਏ ਦਾ ਰੇਟ ਹੈ ਜੀ।
ਇੱਕ ਸੌ ਵੀਹ ਰੁਪਏ ਥਾਲੀ ਦਾ, ਉਹਦੇ ਵਿੱਚ ਕੀ ਕੀ ਹੁੰਦਾ ਭਾਜੀ?
ਹਾਂਜੀ ਥਾਲੀ ਦਾ ਜੀ। ਥਾਲੀ ਦੇ ਵਿੱਚ ਤੁਸੀਂ ਮਤਲਬ ਦੋ ਸਬਜ਼ੀਆਂ, ਚਾਵਲ, ਰੋਟੀ, ਜਿਹੜਾ ਮਤਲਬ ਜਿੱਦਾਂ ਦੀ ਮਰਜ਼ੀ ਰੋਟੀ ਵਗੈਰਾ ਲੈ ਸਕਦੇ ਹੋ।
ਓਕੇ, ਤੇ ਜਿਹੜੀ ਮੱਕੀ ਦੀ ਰੋਟੀ ਸਰੋਂ ਦਾ ਸਾਗ, ਉਹਦਾ ਕੀ ਰੇਟ ਹੈ?
ਉਹ ਇਹ ਮਤਲਬ ਇੱਕੋ ਥਾਲੀ ਹੁੰਦੀ ਹੈ ਸਰ। ਹਾਂਜੀ, ਮਤਲਬ ਚਾਹੇ ਤੁਸੀਂ ਮੱਕੀ ਦੀ ਰੋਟੀ ਲੈ ਲਓ ਜਾਂ ਕਣਕ ਦੀ ਲੈ ਲਓ, ਮਤਲਬ ਉਹਦਾ ਨਾਲ ਥਾਲੀ ਦੇ ਵਿੱਚ ਤੁਹਾਨੂੰ ਚੌਲ ਵੀ ਮਿਲਣਗੇ, ਰੋਟੀ ਵੀ ਮਿਲੇਗੀ ਜੀ।
ਅੱਛਾ, ਇੱਕ ਥਾਲੀ ਹੁੰਦੀ ਹੈ। ਅੱਛਾ ਜੀ,
ਸਬਜ਼ੀ ਦੋ ਨੇ, ਮਤਲਬ ਸਾਡੇ ਕੋਲੇ ਤਿੰਨ ਸਬਜ਼ੀਆਂ ਨੇ, ਕੜੀ ਪਕੌੜਾ ਅਤੇ ਰਾਜਮਾਂਹ ਅਤੇ ਸਾਗ ਜੀ। ਉਹ ਜਿਹੜੀ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ।
ਅੱਛਾ,
ਅਤੇ ਚਾਵਲ ਦੀ ਪਲੇਟ ਤੁਹਾਡੇ ਸੱਤਰ ਰੁਪਏ ਦੀ ਹੈ ਸਰ ਜੀ।
ਓਕੇ। ਚਾਵਲ ਦੀ ਸੱਤਰ ਰੁਪਏ ਦੀ ਹੈ ਤੇ ਜਿਹੜੀ ਦੂਜੀ ਆ ਉਹ ਇੱਕ ਸੌ ਵੀਹ ਰੁਪਏ ਦੀ ਹੈ।
ਥਾਲੀ ਇੱਕ ਸੌ ਵੀਹ ਰੁਪਏ ਦੀ ਹੈ ਜੀ।
ਥਾਲੀ ਇੱਕ ਸੌ ਵੀਹ, ਉਹ 'ਚ ਦੋ ਸਬਜ਼ੀਆਂ ਨਾਲ ਇਨਕਲੂਡਿੰਗ ਸਾਗ ਹੁੰਦਾ ਜਾਂ ਉਹਦੇ ਵਿੱਚ ਸਾਗ ਤੇ ਇੱਕ ਸਬਜ਼ੀ, ਇੱਕ ਸਾਗ ਦੇ ਨਾਲ ਕੋਈ ਵੀ ਸਬਜ਼ੀ ਲੈ ਸਕਦੇ ਆ।
ਜੀ ਸਰ। ਜਿਹੜੀ ਮਰਜ਼ੀ ਲੈ ਸਕਦੇ ਹੋ ਤੁਸੀਂ ਜੀ। ਜੀ ਜੀ ਸਰ, ਕੋਈ ਵੀ ਸਬਜ਼ੀ ਲੈ
ਓਕੇ, ਤੇ ਜਿਹੜੀ ਤੁਹਾਡੀ ਚਾਹ ਹੁੰਦੀ ਭਾਜੀ ਉਹ ਕਾਹਦੀ, ਗੁੜ ਦੀ ਬਣਾਉਂਦੇ, ਕਾਹਦੀ ਬਣਾਉਂਦੇ ਹੋ?
ਸਕਦੇ। ਗੁੜ ਦੀ ਵੀ ਬਣਾ ਲਈਦਾ ਸਰ, ਚੀਨੀ ਦੀ ਵੀ ਬਣਾ ਲਈ, ਉਹ ਔਡਰ ਦੇ ਡਿਮਾਂਡ ਦੇ।
ਬਸ ਡਿਮਾਂਡ ਦੇ ਅਕੋਰਡਿੰਗ।
ਹਾਂਜੀ ਹਾਂਜੀ
ਓਕੇ ਭਾਜੀ, ਇੱਦਾਂ ਕਰੋ, ਪਹਿਲਾਂ ਤਾਂ ਤੁਸੀਂ ਮੈਨੂੰ ਤਾਂ ਹਾਫ ਪਲੇਟ ਜਿਹੜੀ ਹੈ ਨਾ ਮੇਰੀ ਕੜ੍ਹੀ ਤੇ ਚੌਲ ਉਹ ਲਾ ਕੇ ਦਿਓ।
ਜੀ। ਜੀ ਸਰ।
ਉਸ ਤੋਂ ਬਾਅਦ ਸਾਨੂੰ ਤੁਸੀਂ ਮੱਕੀ ਦੀ ਰੋਟੀ ਤੇ ਸਾਗ ਦੇ ਨਾਲ।
ਜੀ ਸਰ।
ਠੀਕ ਹੈ ਭਾਜੀ।
ਜੀ ਸਰ।
ਤੇ ਜੇ ਕੋਈ ਚੀਜ਼ ਥੁੜ ਜਾਏ ਤਾਂ ਦੁਬਾਰਾ ਲੈ ਸਕਦਾ ਬੰਦਾ?
ਹਾਂਜੀ ਹਾਂਜੀ ਸਰ, ਜਿੰਨੇ ਵਾਰ ਮਰਜ਼ੀ ਲਓ ਜੀ।
ਉਹਦੇ ਉਹਦੇ ਕੋਈ ਚਾਰजेस ਐਕਸਟਰਾ ਨਾਲ?
ਨਹੀਂ, ਕੋਈ ਕੋਈ ਚਾਰਜ ਨਹੀਂ ਸਰ। ਜਦੋਂ ਤੁਸੀਂ ਪਲੇਟ ਲੈ ਲਈ ਤਾਂ ਅੱਧਾ ਜਾਂ ਚਾਰ ਵਾਰ ਲੈ ਲਓ ਜੀ, ਕੋਈ ਸਰ ਨਾ ਜੀ ਸਰ।
ਓਕੇ, ਕੀ ਬਾਤ ਹੈ,
ਫਿਰ ਸਲਟ ਆ ਗਿਆ ਸਰ, ਨਾਲ ਮਸਾਲਾ ਸਰ।
ਕੀ ਬਾਤ ਹੈ। ਇਹ ਕਿਹੜਾ ਮਸਾਲਾ ਬਣੇ ਭਾਜੀ ਇਹ?
ਇਹ ਸਰ ਕਾਲੀ ਮਿਰਚ, ਜਿੱਦਾਂ ਚਾਟ ਮਸਾਲਾ, ਤਿੰਨ ਚਾਰ ਮਸਾਲੇ ਵਿੱਚ ਐਡ ਕਰਕੇ।
ਅੱਛਾ, ਕਾਲੀ ਮਿਰਚ ਚਾਟ ਮਸਾਲਾ ਐਡ ਕਰਕੇ, ਓਕੇ।
ਜੀ ਜੀ ਸਰ।
ਚਲੋ ਜੀ, ਇਹ ਸਾਡੀ ਹਾਫ ਪਲੇਟ ਜਿਹੜੀ ਹੈਗੀ ਆ ਰਾਈਸ ਦੀ ਤੇ ਕੜੀ ਦੀ ਹੋ ਗਈ ਆ। ਤੇ ਬਾਈ ਹੁਣ ਇੱਕ ਵਾਰੀ ਐਡਰੈਸ ਵੀ ਨਾਲ ਦੱਸ ਦਿਓ ਪਹਿਲਾਂ, ਐਡਰੈਸ ਵੀ ਨਾਲ ਨਾਲ ਚੱਲਦਾ ਰਹੇ।
ਐਡਰੈਸ ਸਰ ਆਪਣਾ ਸਰਹੰਦ ਤੋਂ ਦੋ ਕਿਲੋਮੀਟਰ ਪਹਿਲਾਂ ਜੀ, ਗੋਬਿੰਦਗੜ੍ਹ ਲੰਘ ਕੇ ਚੀਮਾ ਹਵੇਲੀ ਦੇ ਨਾਲ ਜੀ।
ਜੀ, ਚੀਮਾ ਹਵੇਲੀ ਦੇ ਨਾਲ ਆ।
ਚੀਮਾ ਹਵੇਲੀ ਵਾਲੇ ਪੁਲ ਉੱਤਰ ਕੇ, ਖਾਨਪੁਰ ਵਾਲਾ ਪੁਲ ਕਹਿੰਦੇ ਇਹਨੂੰ ਜੀ, ਖਾਨਪੁਰ ਵਾਲਾ ਪੁਲ ਉੱਤਰਦੀ ਸਾਰ ਹਾਈਵੇ ਰੋਡ ਦੇ ਉੱਪਰ।
ਓਕੇ, ਟਾਈਮਿੰਗ ਵੀ ਦੱਸ ਦਿਓ ਨਾਲ।
ਟਾਈਮਿੰਗ ਸਰ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਜੀ।
ਗਿਆਰਾਂ ਵਜੇ ਤੋਂ ਚਾਰ ਵਜੇ ਤੱਕ।
ਜੀ ਸਰ।
ਤੇ ਚਲੋ ਠੀਕ ਹੈ ਭਾਜੀ, ਹੁਣ ਪਹਿਲਾਂ ਆਪਾਂ ਇਹਨੂੰ ਟੇਸਟ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਮੱਕੀ ਦੀ ਰੋਟੀ ਦਾ ਸਰੋਂ ਦਾ ਸਾਗ।
ਜੀ ਸਰ।
ਤੁਸੀਂ ਤਿਆਰ ਕਰੋ ਜਦ ਤੱਕ ਪਲੇਟ ਤੁਹਾਡੀ, ਜਦ ਤੱਕ ਅਸੀਂ ਇਹਨੂੰ ਟੇਸਟ ਕਰ ਲਈਏ।
ਜੀ ਸਰ।
ਤੇ ਲਓ ਫਾਈਨਲੀ ਸਾਡੀ ਪਲੇਟ ਰੈਡੀ ਹੋ ਚੁੱਕੀ ਹੈ ਜੀ। ਇਹ ਸਾਡੀ ਹੈ ਜੀ ਜਿਹੜੀ ਕੜੀ ਤੇ ਰਾਈਸ ਹੈ ਸਾਡੇ, ਤੇ ਇਹਦੇ ਵਿੱਚ ਪਕੌੜੇ ਆ, ਤੇ ਨਾਲ ਪਹਿਲਾਂ ਤੁਸੀਂ ਦੇਖ ਲਓ ਫੋਰਚੂਨਰ ਰੈਸਟੋਰੈਂਟ, ਸਰਦਾਰਾਂ ਦਾ ਫੋਰਚੂਨਰ ਵਾਲਾ ਢਾਬਾ। ਬਾਕੀ ਸਰਦਾਰ ਕੁਝ ਵੀ ਕਰ ਸਕਦੇ ਆ, ਵੱਡੀ ਤੋਂ ਫੋਰਚੂਨਰ ਤਾਂ ਕੁਝ ਵੀ ਨਹੀਂ। ਇੱਕ ਟਾਈਮ ਇਦਾਂ ਹੋਣਾ ਵੱਡੀ ਵੱਡੀ ਮਰਸੀਆਂ ਬੀ ਐਮ ਡਬਲਿਊ ਗੱਡੀ 'ਚ ਵੀ ਲੋਕਾਂ ਨੇ ਖਾਣੇ ਕਰਨ ਵੇਚ ਲਏ ਆ, ਦੇਖਿਓ, ਕਿਉਂਕਿ ਪੰਜਾਬੀਆਂ ਨੇ ਉਹ ਚੀਜ਼ ਕਰਕੇ ਦਿਖਾਉਣੀ ਜਿਹੜੀ ਕਿਸੇ ਨੇ ਨਾ ਕੀਤੀ ਹੋਵੇ। ਤੇ ਚਲੋ ਫਿਰ ਹੁਣ ਆਪਾਂ ਜਿਹੜਾ ਮੇਨ ਕੰਮ ਹੈ ਆਪਣਾ ਟੇਸਟਿੰਗ ਦਾ, ਉਹ ਕਰਦੇ ਆ। ਤੇ ਬਾਈ ਹੁਣਾਂ ਦੇ ਖਾਣੇ ਦਾ ਜ਼ਰੂਰ ਰਿਵਿਊ ਕਰੀਏ। ਓਏ ਹੋਏ, ਕਿਆ ਬਾਤ ਹੈ ਪੁਨੀਤ, ਨਿਰਾ ਸਵਰਗ ਆ ਬਾਈ। ਕੜੀ ਇੰਨੀ ਕਰਾਰੀ, ਨਾਲ ਰਾਈਸ, ਸਵਾਦ ਆ ਗਿਆ ਬਾਈ, ਬਹੁਤ ਵਧੀਆ। ਹੂੰ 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 ਤੇ ਲੋ ਜੀ, ਸਾਡਾ ਦੂਜਾ ਹੀ ਆਰਡਰ ਵੀ ਰੈਡੀ ਹੋ ਚੁੱਕਿਆ। ਮੱਕੀ ਦੀ ਰੋਟੀ ਨਾਲ ਸਾਗ, ਉਹ ਵੀ ਦੇਸੀ ਘਿਓ ਵਾਲਾ। ਦੇਸੀ ਘਿਓ ਭਾਈ ਹੈ ਨਾ?
ਹਾਂਜੀ ਭਾਜੀ।
ਕਿਆ ਬਾਤ ਹੈ ਭਾਈ। ਤੇ ਭਾਈ ਲੱਸੀ ਵੀ ਹੁੰਦੀ ਨਾਲ ਆਪਣੇ ਕੋਲ?
ਹਾਂਜੀ ਸਰ, ਲੱਸੀ ਵੀ।
ਚਲੋ ਲੱਸੀ ਵੀ ਦਿਓ ਭਾਈ ਨਾਲ। ਤੇ ਲਓ ਜੀ, ਆਹ ਸਾਡਾ ਹੁਣ ਦੂਜਾ ਆਰਡਰ ਆਪਾਂ ਰੈਡੀ ਕੀਤਾ ਜੀ, ਉਹ ਇਹਨੂੰ ਹੁਣ ਆਪਾਂ ਟੇਸਟ ਕਰੀਏ। ਤੇ ਲਓ ਫਾਈਨਲੀ ਦੂਜਾ ਆਰਡਰ ਵੀ ਆਪਣਾ ਆ ਚੁੱਕਿਆ ਜੀ। ਨਾਲ ਆਪਣੇ ਕੋਲ ਸਾਗ ਵਿੱਚ ਦੇਸੀ ਘਿਓ, ਨਾਲ ਮੱਕੀ ਦੀਆਂ ਰੋਟੀਆਂ ਤੇ ਨਾਲ ਖੀਰਾ ਮਸਾਲਾ ਪਾ ਕੇ। ਓਹੋ ਹੋ, ਇਹਦਾ ਜਿਹੜਾ ਸਾਗ ਹੈ ਇਹਦਾ ਕਹਿੰਦੇ ਸਵਰਗ ਵਾਲਾ, ਕੀ ਕਹਿੰਦੇ ਹੁੰਦੇ ਇਹਨੂੰ, ਇਹ ਪੰਜਾਬੀਆਂ ਦਾ ਤਾਂ ਮਤਲਬ ਇੱਕ ਰੂਹ ਦੀ ਖੁਰਾਕ ਕਹਿ ਲਓ ਇਹਨੂੰ।
ਹੂੰ ਬਾਈ ਫਸਟ ਬਾਈਟ ਲਈ ਆ, ਐਂ ਲੱਗਦਾ ਵੀ ਬੇਬੇ ਨੇ ਆਪਣੇ ਪਿਆਰ ਦੇ ਨਾਲ, ਰੂਹ ਦੇ ਨਾਲ ਰਿੰਨ ਕੇ ਆਪਣੇ ਪੁੱਤਾਂ ਵਾਸਤੇ ਭੇਜ ਦਿਆ ਖਾਣ ਲਈ। ਵਾਕਈ ਉਹ ਟੇਸਟ, ਉਹ ਫਲੇਵਰ, ਉਹ ਸਵਾਦ ਵਾਕਈ ਕਮਾਲ ਦਾ ਬਾਈ। ਇਸ ਕਰਕੇ ਸਾਡੇ ਫੋਰਚੂਨਰ ਵਾਲੇ ਭਰਾਵਾਂ ਕੋਲ ਆਉਣਾ ਤਾਂ ਬਣਦਾ ਆ, ਆ ਕੇ ਇਹਨਾਂ ਦਾ ਖਾਣਾ ਵੀ ਟੇਸਟ ਕਰਨਾ ਬਣਦਾ। ਇਹਨਾਂ ਦੀ ਮੱਕੀ ਦੀ ਰੋਟੀ, ਸਾਗ, ਕੜ੍ਹੀ ਟੇਸਟ ਕਰਿਓ, ਕੜ੍ਹੀ ਬਹੁਤ ਕਮਾਲ ਦੀ ਆ। ਸਾਗ ਦਾ ਇਹਨਾਂ ਦਾ ਮਸਾਲਾ ਬਹੁਤ ਵਧੀਆ ਆ। ਇਹ ਤਾਂ ਬਣਦਾ ਹੀ ਆ ਕਿਉਂਕਿ ਜਿਹਦੇ ਵਿੱਚ ਮੱਕੀ ਦੀ ਰੋਟੀ ਹੋਵੇ, ਸਰ੍ਹੋਂ ਦਾ ਸਾਗ ਹੋਵੇ, ਦੇਸੀ ਘਿਓ ਹੋਵੇ, ਇਸ ਤੋਂ ਉੱਤੇ ਤਾਂ ਕੁਛ ਹੋਰ ਹੈ ਨਹੀਂ। ਤੇ ਬਾਈ ਹੁਣੀ ਲੱਸੀ ਵੀ ਬਣਾਉਂਦੇ ਆ, ਹੁਣ ਇਹ ਤੋਂ ਬਾਅਦ ਲੱਸੀ ਵੀ ਨਾਲ ਕਰਦੇ ਆ ਵੀ ਬਾਈ ਹੁਣਾਂ ਲੱਸੀ ਕਿਵੇਂ ਦੀ ਆ। ਤੇ ਇਸ ਕਰਕੇ ਓਹੋ ਕਿਆ ਬਾਤ ਹੈ ਯਾਰ, ਸਵਾਦ ਆ ਗਿਆ। ਤੇ ਤੁਸੀਂ ਆ ਜਾਓ ਇੱਥੇ, ਖਾਓ ਆ ਕੇ ਬਾਈ ਹੁਣਾਂ ਦੇ ਕੋਲੇ ਕਰੀ। ਹੂੰ ਤੇ ਫਾਈਨਲੀ ਸਾਡਾ ਲੱਸੀ ਦਾ ਗਲਾਸ ਆ ਸਟੀਲ ਦਾ ਆਉਂਦਾ ਜੀ। ਇਹ ਅੱਛਾ, ਇੱਕ ਚੀਜ਼ ਸਭ ਤੋਂ ਵੱਡੀ ਗੱਲ ਇਹ ਆ ਵੀ ਡਿਸਪੋਜ਼ੇਬਲ ਸਮਾਨ ਨਹੀਂ ਹੈਗਾ ਬਾਈ ਹੁਣਾਂ ਕੋਲ, ਨਾ ਚਮਚਾ ਨਾ ਕੋਈ ਹੋਰ, ਕਿਉਂਕਿ ਉਹ ਬਹੁਤ ਹਾਨੀਕਾਰਕ, ਸਿਹਤ ਵਾਸਤੇ ਵੀ ਬਹੁਤ ਹਾਨੀਕਾਰਕ ਨੇ। ਮੈਨੂੰ ਇਹ ਬਹੁਤ ਵਧੀਆ ਲੱਗਾ ਬਾਈ ਹੁਣਾਂ ਦਾ ਜਿਹੜਾ ਵੀ ਬਾਈ ਹੁਣਾਂ ਸਟੀਲ ਦੇ ਭਾਂਡੇ ਰੱਖੇ ਹੋਏ ਨੇ ਵਰਤਣ ਵਾਸਤੇ, ਜਿਹੜਾ ਸਿਰਫ ਰਾਜਮਾ ਰਾਈਸ ਵਗੈਰਾ ਦਿੰਦੇ ਉਹ ਉਹਦੇ ਵਿੱਚ ਦਿੰਦੇ ਆ, ਅਦਰਵਾਈਜ਼ ਬਾਕੀ ਸਾਰਾ ਇਸ ਭਾਂਡੇ ਵਿੱਚ ਹੁੰਦਾ ਆ। ਬਾਈ ਘਰ ਦੀ ਲੱਸੀ, ਘਰ ਦਾ ਸਾਗ ਤੇ ਘਰ ਦੀ ਮੱਕੀ ਦੀ ਰੋਟੀ ਜੇ ਮਿਲ ਜਾਵੇ ਰਸਤੇ 'ਚ ਜਾਂਦੇ ਹੋਏ, ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ। ਤੇ ਇਸ ਕਰਕੇ ਸਾਡਾ ਤਾਂ ਦਿਨ ਅੱਜ ਗਿਆ ਬਣ। ਅਸੀਂ ਤਾਂ ਭਰਾਵਾਂ ਦੇ ਅੱਜ ਫੁਲਕਾ ਖਾ ਕੇ ਸਾਨੂੰ ਬੜੀ ਖੁਸ਼ੀ ਮਿਲੀ ਆ ਤੇ ਬੜਾ ਮਨ ਖੁਸ਼ ਹੋਇਆ ਵੀ ਪੰਜਾਬੀ ਭਰਾਵਾਂ ਦੇ ਕੋਲ ਰੁੱਕ ਕੇ ਤੇ ਉਹਨਾਂ ਦੇ ਖਾਣੇ ਦਾ ਆਨੰਦ ਲਿਆ। ਤੇ ਤੁਸੀਂ ਹੁਣ ਕੀ ਕਰਨਾ, ਤੁਸੀਂ ਬਾਈ ਹੁਣਾਂ ਕੋਲ ਆ ਕੇ ਖਾਓ, ਆ ਕੇ ਖਾਣ ਤੋਂ ਬਾਅਦ ਦੱਸਿਓ ਵੀ ਤੁਹਾਨੂੰ ਖਾਣਾ ਕਿਵੇਂ ਲੱਗਾ, ਤੇ ਵੀਡੀਓ ਨੂੰ ਹੁਣ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰਕੇ ਦੱਸੋ, ਤੇ ਉਸ ਤੋਂ ਬਾਅਦ ਬਾਕੀ ਫਿਰ ਗੱਲ ਅਗਲੇ ਵਲੌਗ 'ਚ ਕਰਾਂਗੇ। So thank you so much ਜੀ।